ਸਾਗੋ ਸਾਗੀ ਕੰਮ ਚੱਲੂ ਫਿਰ, ਸਾਗੋ ਸਾਗੀ ਹੈ ਆ ਸਾਗ ਬਣੂਗਾ ਐ ਮੱਖਣ ਮੁੱਖਣ ਪਾ। ਤੁਸੀਂ ਦੇਖ ਸਕਦੇ ਸ਼ੂਟਿੰਗ ਵੇਖਣ ਵਾਲੇ ਕਿੰਨੇ ਜਾਣੇ ਆਈ ਜਾਂਦੇ ਆ। ਤੇਲ ਹੀ ਮੁਕਾਤਾ। ਦੇਖ ਸਕਦੇ ਹੋ ਬੱਤੀ ਦੇ ਸੀਨ ਲੈਣ ਡਏ ਤੇ ਬੱਤੀ ਚਲ ਗਈ। ਬੜੀਆਂ ਗਲਤੀਆਂ ਹੋ ਰਹੀਆਂ, ਤੁਸੀਂ ਦੇਖ ਹੀ ਸਕਦੇ, ਸੀਨ ਹੀ ਪਰਫੈਕਟ ਆ ਰਹੀ। ਤੁਸੀਂ ਦੇਖ ਸਕਦੇ ਸਾਗ ਵੀ ਬਣਦਾ ਪਿਆ।
ਫੋਟੋਆਂ ਕਰਾਉਣ ਆਏ ਲੋਕ ਹਜ਼ਾਰ, ਹੁਸਨ ਸਟਾਰ, ਹੁਸਨ ਸਟਾਰ।
ਹਾਂਜੀ, ਕਿਵੇਂ ਹੋ? ਵਧੀਆ ਹੋਗੇ। ਤੇ ਅੱਜ ਦਾ vlog ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਤੁਸੀਂ ਮੇਰਾ ਮੂੰਹ ਦੇਖ ਸਕਦੇ, ਮੂੰਹ ਅਜੇ ਧੋਤਾ ਨਹੀਂ ਆ, ਚਾਹ ਵੀ ਨਹੀਂ ਪੀਤੀ ਤੇ ਅਸੀਂ ਫੇਰ ਚੱਲੇ ਆ ਵੀਡੀਓ ਸ਼ੂਟ ਕਰਨ ਸਵੇਰੇ ਹੀ। ਠੀਕ ਹੈ, ਤੁਹਾਨੂੰ ਮੈਂ ਟਾਈਮ ਦਿਖਾ ਦਿੰਨਾ। ਤੇ ਇੱਧਰ ਦੇਖ ਸਕਦੇ ਤੁਸੀਂ, ਸੱਤ ਵੱਜ ਕੇ ਤਿੰਨ ਮਿੰਟ ਹੋਏ ਆ ਤੇ ਅਸੀਂ ਸਾਢੇ ਛੇ ਵਜੇ ਦੇ ਉੱਠੇ ਆ ਤੇ ਉਹ ਤਿਆਰੀ ਤਿਊਰੀ ਕਰਨ ਦਾ ਮੁੰਡੇ। ਠੀਕ ਆ, ਤੇ ਅਸੀਂ ਮੈਂ ਵੀ ਹੁਣ ਮੂੰਹ ਮਾਂ ਧੋਣ ਲੱਗਾ ਆ, ਚਾਹ ਚੂਹ ਪੀ ਕੇ ਚੱਲੇ ਆ ਤੇ ਅਸੀਂ ਸਾਢੇ ਸੱਤ ਵਜੇ ਨਿਕਲ ਜਾਣਾ ਇੱਥੋਂ। ਤੇ ਅੱਜ ਸਾਡਾ ਬਾਹਰ ਸ਼ੂਟ ਆ ਤੇ ਨਾਲੇ vlog ਬਣਾਵਾਂਗੇ ਤੇ ਨਾਲੇ ਤੁਸੀਂ vlog ਨਾਲੇ ਤੁਸੀਂ ਦੇਖ ਲਿਓ ਤੇ ਨਾਲੇ ਮੈਂ ਵੀ ਦੇਖਾਂਗਾ ਤੇ ਆਪਾਂ ਵੀ ਵਿੱਚ ਹੀ ਆ ਵੀਡੀਓ ਦੇ ਵਿੱਚ ਤੇ ਨਾਲੇ ਵੀਡੀਓ ਸ਼ੂਟ ਕਰਾਂਗੇ ਤੇ ਨਾਲੇ vlog ਬਣਾਵਾਂਗੇ। ਇਹਨਾਂ ਦੀ ਵੀਡੀਓ ਸ਼ੂਟ ਕਰਾਂਗੇ, ਨਾਲੇ ਇਹਨਾਂ ਦੇ ਨਾਲ ਆਵਾਂਗੇ ਤੇ ਨਾਲੇ ਆਪਣਾ vlog ਬਣਾਵਾਂਗੇ। ਤੇ ਆਜੋ ਚੱਲਦੇ ਹਾਂ ਹੁਣ। ਜਿਵੇਂ ਕਿ ਤੁਸੀਂ ਦੇਖ ਸਕਦੇ ਮੋਟਰਸਾਈਕਲ 'ਚ ਵੀ ਤੇਲ ਪਾਉਂਦੇ ਪਏ ਤੇ ਯਾਰ ਦੇਖ ਸਕਦੇ ਇਹਦੇ 'ਚ ਵੀ ਤੇਲ ਇਸ ਕਰਕੇ ਬੋਤਲ 'ਚ ਪਵਾਇਆ ਹੈ ਵੀ ਇਹ ਜਿਹੜਾ ਬੋਤਲ 'ਚ ਤੇਲ ਪਾਉਣਾ, ਇਹ ਦੂਸਰੇ ਮੋਟਰਸਾਈਕਲ 'ਚ ਪਾਉਣਾ ਜਿਹੜਾ ਘਰੇ ਲੱਗਾ ਉਹ ਤੇ ਖਾਲੀ ਆ ਤੇ ਉਹਦੇ ਉਹ ਨਹੀਂ ਆ ਸਕਣਾ। ਤੇ ਅੱਜ 'ਚ ਹੈਗਾ ਸੀ ਤੇਲ, ਇਹ 'ਚ ਥੋੜਾ ਸੀ ਤੇ ਉਹ ਪੈਟਰੋਲ ਪੰਪ ਤੱਕ ਪਹੁੰਚ ਗਿਆ ਤੇ ਉਹਦੇ 'ਚ ਵੀ ਪਵਾ ਲਿਆ ਤੇ ਉਹ ਮੋਟਰਸਾਈਕਲ 'ਚ ਵੀ ਦੂਜੇ 'ਚ ਵੀ ਤੇਲ ਪਾਉਣ ਲੱਗੇ ਆ। ਠੀਕ ਆ, ਤੇ ਉੱਥੇ ਕੀ ਤੁਹਾਨੂੰ ਟਾਈਮ ਵੱਧ ਲੱਗ ਜੇ ਤੇ ਇਸ ਕਰਕੇ ਕਿਤੇ ਰਾਹ 'ਚ ਨਾ ਮੁੱਕ ਜੇ, ਬੰਦੇ ਬਾਅਦ 'ਚ ਤੁਹਾਨੂੰ ਪਤਾ ਐਵੇਂ ਕਹਿਣਗੇ ਵੀ ਤੇਲ ਨਹੀਂ ਪਵਾਇਆ। ਇਸ ਕਰਕੇ ਅਸੀਂ ਤੇਲ ਪਵਾਉਣ ਆਏ ਆ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪਿੰਡ ਦੇ ਨਾਲ ਹੀ ਪੈਟਰੋਲ ਪੰਪ ਆ, ਲਾਗੇ ਹੀ ਸਾਡੇ ਪਿੰਡ ਦੇ ਵਿੱਚ ਹੀ ਆ। ਠੀਕ ਆ, ਵੀ ਇੱਕ ਦੋ ਕਿਲੋਮੀਟਰ ਹੀ ਆ ਦੂਰ, ਪਿੰਡ ਦੇ ਨਾਲ ਹੀ ਆ। ਤੇ ਹੁਣ ਆਪਾਂ ਚੱਲੇ ਆ ਫੇਰ ਘਰ ਤੇ ਫਿਰ ਤਿਆਰੀ ਹੋ ਗਈ ਆ, ਚੱਲੇ ਹੁਣ ਵੀਡੀਓ ਸ਼ੂਟ ਕਰ। ਤੁਸੀਂ ਦੇਖ ਸਕਦੇ ਆਪਾਂ ਆ ਗਏ ਆ ਘਰ ਹੁਣ ਤੇਲ ਤੇ ਤੁਸੀਂ ਤੁਸੀਂ ਦੇਖ ਸਕਦੇ ਹੁਣ ਆਪਾਂ ਚੱਲੇ ਆ ਵੀਡੀਓ ਸ਼ੂਟ ਕਰਨ। ਬੰਦੇ ਆ ਚੁੱਕੇ ਆ, ਠੀਕ ਆ, ਤਿੰਨ ਇਹ ਤੇ ਚੌਥਾ ਮੈਂ ਤੇ ਅੰਕਲ ਤੇ ਵੈਸੇ ਘਰ ਹੀ ਆ। ਠੀਕ ਆ, ਤੇ ਹੁਣ ਆਪਾਂ ਚੱਲੇ ਆ। ਠੀਕ ਆ, ਤੇ ਆਪਾਂ ਬੈਗ ਵੀ ਲਿਆ, ਤੁਸੀਂ ਦੇਖ ਸਕਦੇ, ਤੇ ਇਹ ਬੈਗ ਦੇ ਵਿੱਚ ਸਮਾਨ ਆ ਤੇ ਉੱਥੇ ਸ਼ੂਟ ਕਰਾਂਗੇ ਤੇ ਤੁਹਾਨੂੰ ਵਿਖਾਵਾਂਗੇ। ਸ਼ਸਤਰ ਸਾਰੇ ਇਹਦੇ 'ਚ ਹੀ ਆ ਤੇ ਆਜੋ ਚੱਲਦੇ ਆ ਹੁਣ, ਚਲੋ ਚੱਲੀਏ। ਲਓ ਜੀ, ਤੁਸੀਂ ਦੇਖ ਸਕਦੇ ਮੋਟਰਸਾਈਕਲ ਕੱਢਦੇ ਪਏ। ਚੱਲ ਦੇਖ ਸਕਦੇ ਤੁਸੀਂ ਯਾਰ, ਇਹ ਕਾਫੀ ਅੱਗੇ ਲੰਘ ਗਏ ਤੇ ਅਸੀਂ ਇਹਨਾਂ ਦੇ ਨਾਲ ਰਲ ਗਏ ਹੁਣ, ਠੀਕ ਆ।
ਤਾਂ ਮੋਟਰਸਾਈਕਲ ਗਰਮ ਨਹੀਂ ਹੋਇਆ।
ਅਸੀਂ ਲੋਕੇਸ਼ਨ ਦੇ ਅੰਦਰ ਅਸੀਂ ਆ ਚੁੱਕੇ ਹਾਂ, ਦੇਖ ਸਕਦੇ ਤੁਸੀਂ ਲੋਕੇਸ਼ਨ। ਤੇ ਹੁਣ ਆਪਾਂ ਜਾ ਰਹੇ ਹਾਂ, ਜਗ੍ਹਾ ਚੈੱਕ ਕਰੋ ਤੁਸੀਂ ਯਾਰ। ਤੇ ਰਾਹ ਵੀ ਬੜਾ ਖੱਡੇ ਖੁੱਡੇ, ਰਾਹ ਖਰਾਬ ਹੀ ਆ ਕਿ ਉਹ ਸਾਡੇ ਬੰਦੇ ਦਿਖਣ ਡਏ ਹੋਣੇ ਤੁਹਾਨੂੰ। ਤੇ ਆਪਾਂ ਜਾ ਰਹੇ ਹਾਂ ਹੁਣ। ਤੇ ਤੁਸੀਂ ਦੇਖ ਸਕਦੇ ਲੋਕੇਸ਼ਨ ਸਾਡੀ, ਠੀਕ ਆ। ਤੇ ਉਹ ਸਾਡੇ ਬੰਦੇ ਖਲੋਤੇ ਆ, ਉਹਨਾਂ ਕੋਲ ਚੱਲਦੇ ਆ। ਤੇ ਆਇਆ ਸਾਡੀ ਲੋਕੇਸ਼ਨ ਤੇ ਬਿਜਲੀ ਮਹਿਕਮੇ ਤੇ ਬਣ ਰਹੀ ਆ ਸਾਡੀ ਵੀਡੀਓ। ਤੇ ਦੇਖ ਸਕਦੇ ਬਿਜਲੀ ਮਹਿਕਮੇ ਤੇ ਇੱਥੇ ਕਰਾਂਗੇ ਹੁਣ ਆਪਾਂ ਸ਼ੂਟ, ਠੀਕ ਆ। ਤੇ ਦੇਖ ਸਕਦੇ ਬਿਜਲੀ ਮਹਿਕਮੇ ਤੇ ਬਣਨ ਲੱਗੀ ਵੀਡੀਓ। ਤੇ ਯਾਰ ਐਰਕੀ ਐਰਕੀ ਰੋਲ ਕੋ ਚੇਂਜ ਹੋ ਗਿਆ, ਠੀਕ ਆ।
ਦੰਦਾਂ ਤੇਰੇ ਉਦਾਂ ਹੀ ਹੁੰਦੇ ਆ।
ਐ ਟ੍ਰੇਨ ਮਿੰਟ ਚਾਹਾਂ ਪੰਜਾਂ ਮਿੰਟ ਹੁੰਦਾ ਵਾ, ਕੱਲੇ ਬੰਦੇ ਕੋਲ ਹੁੰਦਾ।
ਪਹਿਲਾਂ ਮੈਂ ਤੇ ਇੰਦਰ ਹੁੰਨੇ ਆ, ਠੀਕ ਆ। ਜਿਹੜੀਆਂ ਦੋ ਵੀਡੀਓ ਬਣਾਈਆਂ ਉਹ ਚ ਅਸੀਂ ਦੋਵੇਂ ਇਕੱਠੇ ਆ, ਪਰ ਇਹ ਚ ਐਰਕੀ ਅਸੀਂ ਦੋਵੇਂ ਇਕੱਠੇ ਨਹੀਂ, ਐਰਕੀ ਅਸੀਂ ਇਹ ਚ ਦੋਵੇਂ ਇਕੱਠੇ ਆ, ਠੀਕ ਆ।
ਹੈਲੋ ਗਾਇਸ, ਐਰ ਕੀ ਹੀ ਪਾਵਾਂਗੇ ਧਮਾਲ ਦੋਵੇਂ ਜਣੇ ਇਹਨਾਂ ਦੀ।
ਤੇ ਐਰਕੀ ਪਹਿਲਾਂ ਪਹਿਲਾਂ ਵੀਡੀਓ ਚ ਆਹ ਦੋ ਹੁੰਦੇ ਸੀ, ਹੁਣ ਇਹ ਦੋ ਨਹੀਂ, ਹੁਣ ਇਹ ਦੋ ਹੋਣਗੇ ਤੇ ਅਸੀਂ ਅਸੀਂ ਦੋ ਹੋਵਾਂਗੇ, ਠੀਕ ਆ। ਹੁਣ ਜਿਹੜੀ ਜਿਹੜੀ ਨਵੀਂ ਵੀਡੀਓ ਆ ਰਹੀ ਆ, ਬੰਦੇ ਚੇਂਜ ਕਰਤੇ ਹੁਣ, ਠੀਕ ਆ।
ਐਰ ਕੀ ਪਾਵਾਂਗੇ ਧਮਾਲ ਇਹਨਾਂ ਦੀ ਅਸੀਂ ਰਲ ਕੇ।
ਤੇ ਹੁਣ ਯਾਰ ਕਰੀਏ video shoot, ਠੀਕ Start, video ਕਰੀਏ ਸਟਾਰਟ ਹੁਣ, ਠੀਕ ਆ।
shoot start. ਚਲੋ ਉਹ ਕਿੱਟ ਚ ਮੈਂ ਕੱਢ
ਸਮਾ- ਸਮਾਨ ਤਾਂ ਸਾਰਾ ਕਿੱਟ 'ਚ ਆ, ਉਹ ਨਹੀਂ ਯਾਰ ਵੀਡੀਓ ਵਾਲਾ, ਕਿਤੇ ਗਲਤ ਨਾ ਸਮਝ ਲਿਓ।
ਕਿਹੜਾ ਸਮਾਨ ਕਹੀ ਜਾਂਦਾ।
ਜਿਵੇਂ ਕਿ ਯਾਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੀ ਸਵੇਰੇ ਉੱਠਣ ਦੀ ਵਜ੍ਹਾ ਇਹ ਆ, ਸਾਨੂੰ ਸਵੇਰੇ ਇੱਥੇ ਤਾਂ ਆਉਣਾ ਪਿਆ ਕਿਉਂਕਿ ਤੁਹਾਨੂੰ ਪਤਾ ਵੀਡੀਓ ਦੇ ਟਾਈਮ ਬੜਾ ਲੱਗਦਾ। ਅਸੀਂ ਹੁਣ ਇੱਥੇ ਆਏ ਤੇ ਸਾਨੂੰ ਇੱਥੇ ਵੀ ਪੱਚੀ ਕੁ ਮਿੰਟ ਲੱਗ ਹੀ ਗਏ, ਠੀਕ ਆ। ਤੇ ਵੀਡੀਓ ਤੇ ਕਾਫੀ ਟਾਈਮ ਲੱਗ ਜਾਂਦਾ। ਇਹ ਵੀਡੀਓ ਅਗਲੇ ਦਿਨ ਤੇ ਨਹੀਂ ਪਾਉਣੀ, ਅੱਜੇ ਮੁਕਾਉਣੀ ਆ, ਠੀਕ ਆ। ਕਿਉਂਕਿ ਫਿਰ ਤੁਹਾਨੂੰ ਪਤਾ ਦਿਨ ਦਿਹਾੜ ਆਈ, ਦੀਵਾਲੀ ਆਈ ਆ, ਤੇ ਠੀਕ ਆ, ਤੇ ਟਾਈਮ ਨਹੀਂ ਲੱਗਦਾ। ਤੇ ਹੁਣ ਤੇ ਚੱਲ ਦੀਵਾਲੀ ਦਾ ਕਰਕੇ ਮੈਨੂੰ ਛੁੱਟੀ ਸੀ, ਤੇ ਚੱਲ ਇਹਨਾਂ ਨੂੰ ਵੀ ਦੀਵਾਲੀ ਦਾ ਕਰਕੇ ਦੋ ਚਾਰ ਛੁੱਟੀਆਂ ਆ ਗਈਆਂ, ਠੀਕ ਆ। ਤੇ ਇਹ ਵੀ ਬੰਦੇ ਫ੍ਰੀ ਸੀ, ਤੇ ਇਸ ਕਰਕੇ ਤੁਹਾਨੂੰ ਪਤਾ ਕਿਸੇ ਵੇਲੇ ਇਹ ਬੰਦਿਆਂ ਕੋਲ ਵੀ ਟਾਈਮ ਨਹੀਂ ਲੱਗਦਾ, ਤੇ ਇਸ ਕਰਕੇ ਤਾਂ ਜਲਦੀ ਜਲਦੀ ਉੱਠੇ ਆ। ਤੇ ਇਹ ਵੀਡੀਓ ਤੇ ਸਾਨੂੰ ਅਜੇ ਸਾਰਾ ਦਿਨ ਲੱਗ ਜਾਣਾ। ਜਿਹੜੀ ਪਿਛਲੀ ਵੀਡੀਓ ਬਣਾਈ ਸੀ ਉੱਤੇ ਵੀ ਸਾਨੂੰ ਸਾਰਾ ਦਿਨ ਲੱਗ ਗਿਆ ਸੀ, ਇੱਥੇ ਵੀ ਲੱਗ ਜਾਣਾ ਹੈ। ਤੇ ਇਸ ਕਰਕੇ ਯਾਰ ਇਹ ਵੀਡੀਓ ਅਗਲੇ ਦਿਨ ਤੇ ਨਹੀਂ ਪਾਉਣੀ ਤੇ ਅੱਜੇ ਮੁਕਾਉਣੇ ਆ, ਇਸ ਕਰਕੇ ਸਾਡੀ ਵਜ੍ਹਾ ਉੱਠਣ ਦੀ ਜਲਦੀ ਇਹ ਆ। ਤੇ ਬਾਕੀ ਸਮਾਨ ਤੁਸੀਂ ਦੇਖ ਸਕਦੇ, ਵੀਡੀਓ ਇਹ ਵੀ ਬਹੁਤ ਹੀ ਘੈਂਟ ਬਣਾਵਾਂਗੇ। ਤੇ ਮੈਂ ਸ਼ੂਟ ਕਰਨ ਲੱਗਾ ਮੈਂ ਤੇ ਮੇਰੇ ਨਾਲ ਤੁਸੀਂ ਦੇਖਿਆ ਇਹਨਾਂ ਦੇ ਸੀਨ ਇੱਥੇ ਹੋਣੇ ਆ, ਸਾਡੇ ਵੀਡੀਓ ਦੇ ਸੀਨ ਇੱਥੇ ਨਹੀਂ ਹੈਗੇ, ਅਸੀਂ ਘਰੇ ਜਾ ਕੇ ਬਣਾ, ਸਾਡੇ ਘਰੇ ਚੱਲਣੇ ਆ। ਬਾਕੀ ਤੁਸੀਂ ਵੀਡੀਓ ਆ ਜਾਣੀ ਹੈ ਪੇਜ ਤੇ, ਥੱਲੇ ਮੈਂ ਤੁਹਾਨੂੰ ਪਤਾ ਆਈਡੀ ਮੈਂਸ਼ਨ ਕਰ ਦੇਣੀ ਆ, ਉੱਤੇ ਚੈੱਕ ਕਰ ਲਿਓ। ਬਿਜਲੀ ਮਹਿਕਮੇ ਤੇ ਵੀਡੀਓ ਬਣ ਰਹੀ ਆ ਤੇ ਹਾਸੇ ਵੀ ਬਹੁਤ ਪੈਣਗੇ, ਮਤਲਬ ਬਹੁਤ ਘੈਂਟ ਕੰਮ ਹੋਊਗਾ, ਠੀਕ ਆ। ਤੇ ਦੇਖੋ ਐਨਕਾਂ ਊਣਕਾਂ ਨੇ ਪੂਰੀਆਂ ਐ ਚਿੱਲ ਨਾਲ ਲਾਈਆਂ।
ਦੇਖ ਸਕਦੇ ਤੁਸੀਂ ਉਹ ਵੀਡੀਓ ਬਣਾਉਂਦੇ ਪਏ ਆ। ਤੇ ਯਾਰ ਤੁਹਾਨੂੰ ਮੈਂ ਗੱਲ ਇੱਕ ਮਤਲਬ ਜ਼ਰੂਰੀ ਇਹ ਦੱਸਣੀ ਆ ਵੀ ਅਸੀਂ ਇੱਥੇ ਜਦੋਂ ਵੀਡੀਓ ਬਣਾਉਣ ਲੱਗੇ ਹਨਾ, ਤੇ ਉਹਨਾਂ ਤੁਹਾਨੂੰ ਪਤਾ ਜਿ- ਜਿੱਥੇ ਵੀਡੀਓ ਬਣਾਉਣੀ ਆ ਤੇ ਉੱਥੇ ਬੰਦਿਆਂ ਨੂੰ ਪੁੱਛਣਾ ਤੇ ਬਣਦਾ ਹੈ ਵੀ ਆਹ ਤੁਹਾਡੀ ਜਗ੍ਹਾ ਦੇ ਵਿੱਚ ਬਣਾਉਣ ਲੱਗੇ ਆ, ਠੀਕ ਆ। ਤੇ ਨਾਲੇ ਬੱਤੀ ਤੇ ਬਣਾਉਣ ਡਏ ਆ, ਸਰਕਾਰੀ ਜਗ੍ਹਾ, ਤੁਹਾਨੂੰ ਪਤਾ ਸਰਕਾਰੀ ਬਿਜਲੀ ਵਾਲੀ, ਬਿਜਲੀ ਮਹਿਕਮੇ ਵਾਲੀ ਜਗ੍ਹਾ ਆ, ਤੇ ਪੁੱਛਣਾ ਤੇ ਪੈਂਦਾ ਹੀ ਆ। ਅਸੀਂ ਉਹਨਾਂ ਨੂੰ ਪੁੱਛਿਆ ਤੇ ਮਤਲਬ ਉਹਨਾਂ ਨਾਲ ਇੱਦਾਂ ਗੱਲਬਾਤ ਕੀਤੀ, ਫਿਰ ਫੋਨ ਲਵਾਇਆ ਆਪਣਾ, ਤੇ ਪਹਿਲਾਂ ਉਹਨਾਂ ਨੇ ਕਿਹਾ ਵੀ ਨਹੀਂ ਬਣਾਉਣੀ ਇੱਦਾਂ ਉੱਦਾਂ, ਠੀਕ ਆ। ਤੇ ਫਿਰ ਸਾਰਾ ਦੱਸਣਾ ਪਿਆ ਵੀ ਅਸੀਂ ਮੈਸੇਜ 'ਤੇ ਬਣਾਉਣ ਡਏ ਵੀਡੀਓ, ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬਿਜਲੀ ਜਿਹੜੇ ਮੰਨ ਕੇ ਚਲੋ ਵੀ ਮੈਸੇਜ 'ਤੇ ਬਣਾਉਣ ਡਏ ਵੀਡੀਓ, ਜਿੱਦਾਂ ਬਿਜਲੀ ਕਈ ਚੋਰੀ ਵਰਤਦੇ ਆ, ਠੀਕ ਆ। ਇਸ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਸਾਨੂੰ ਮਤਲਬ ਫਿਰ ਵੀ ਉਹਨਾਂ ਨੇ ਸਾਨੂੰ ਅੰਦਰ ਉੱਦਾਂ ਸਾਡੇ ਸਾਡੇ ਮਤਲਬ ਅੰਦਰ ਵੀਡੀਓ ਅਸੀਂ ਬਣਾਉਣੀ ਸੀ, ਉਹਨਾਂ ਅੰਦਰ ਬਣਾਉਣ ਦੀ ਇਜਾਜ਼ਤ ਫਿਰ ਵੀ ਨਹੀਂ ਦਿੱਤੀ, ਉਹਨਾਂ ਫਿਰ ਵੀ ਸਾਨੂੰ ਬਾਹਰ ਕਿਹਾ। ਤੇ ਨਾਲੇ ਸਰਕਾਰੀ ਜਗ੍ਹਾ ਤੁਹਾਨੂੰ ਪਤਾ ਯਾਰ, ਕਿਤੇ ਵੀ ਕੋਈ ਕੰਮ ਕਰਨਾ ਨਾ ਤੇ ਪੁੱਛ ਲੈਣਾ ਚਾਹੀਦਾ। ਕਿਉਂ? ਕਿਉਂਕਿ ਪੁੱਛ ਤਾਂ ਲੈਣਾ ਚਾਹੀਦਾ ਵੀ ਚੱਕਰ ਇਹ ਪੈ ਜਾਂਦਾ ਹੈ ਵੀ ਜੇ ਆਪਾਂ ਅੱਜ ਬਿਨਾਂ ਪੁੱਛੇ ਤੋਂ ਬਣਾ ਲਈਏ, ਮੰਨ ਕੇ ਚਲੋ ਸਾਡੇ ਇੱਥੇ ਪੰਜ ਮਿੰਟਾਂ ਦੇ ਸੀਨ ਬਿਨਾਂ ਪੁੱਛੇ ਤੋਂ ਬਣਾ ਕੇ ਚੱਲ ਗਏ ਆ, ਬਾਈ ਚਾਂਸ ਕੱਲ੍ਹ ਕਿਤੇ ਉਹ ਵੀਡੀਓ ਚੱਲ ਜਾਂਦੀ, ਉਹਨਾਂ ਨੂੰ ਜਗ੍ਹਾ ਇਹ ਪਤਾ ਆ ਜਿੱਥੇ ਬਣਾਈ, ਉਹ ਬੰਦੇ ਨੂੰ ਜਗ੍ਹਾ ਯਾਦ ਹੁੰਦੀ ਵੀ ਆਹ ਜਗ੍ਹਾ ਇੱਥੇ ਆ। ਸਰਕਾਰੀ ਜਗ੍ਹਾ ਦਾ ਕੋਈ ਵੀ ਚੱਕਰ ਪੈ ਜਾਂਦਾ। ਤੇ ਇਹਦੇ ਨਾਲੋਂ ਚੰਗਾ ਮੈਂ ਇਹ ਦੱਸਦਾ ਵੀ ਕਿਤੇ ਵੀ ਇਹੋ ਜਿਹੀ ਜਗ੍ਹਾ 'ਤੇ ਸ਼ੂਟ ਕਰਨੇ ਤੇ ਉਹ ਬੰਦੇ ਨੂੰ ਪਹਿਲਾਂ ਪੁੱਛ ਲਓ, ਠੀਕ ਆ, ਵੀ ਕੋਈ ਆਪਣੇ 'ਤੇ ਨਾ ਆਵੇ, ਠੀਕ ਆ। ਤੇ ਬਾਕੀ ਸਮਝ ਗਏ ਹੋਗੇ। ਤੇ ਇਸ ਕਰਕੇ ਬਾਹਰ ਅੰਦਰ ਬਣਾਈ ਨਹੀਂ, ਬਣਾਉਣੀ ਬਾਹਰ ਡਏ ਆ। ਤੇ ਤੁਸੀਂ ਦੇਖ ਸਕਦੇ ਉੱਦਾਂ ਹੀ ਉਹ ਗੇਟ ਲੱਗਾ ਨਾ, ਉਹ ਗੇਟ ਤੋਂ ਅੰਦਰ ਬਣਾਉਣੀ ਸੀ, ਪਰ ਹੁਣ ਗੇਟ ਤੋਂ ਬਾਹਰ ਬਣਾਉਣ ਡਿਆ। ਤੁਹਾਨੂੰ ਮੈਂ ਦਿਖਾਉਣਾ ਜਗ੍ਹਾ। ਉਹ ਵੀ ਉੱਦਾਂ ਗੇਟ ਦੇ ਬਾਹਰ ਬਾਹਰ ਬਣਾਉਣ ਡਿਆ ਨਾ, ਉੱਦਾਂ ਗੇਟ ਦੇ ਅੰਦਰ ਬਾਹਰ ਬਣਾਉਣੀ ਸੀ ਵੀਡੀਓ, ਪਰ ਹੁਣ ਹੀ ਬਾਹਰ ਬਣਾਉਣ ਡਿਆ ਇਸ ਕਰਕੇ।
ਯਾਰ ਮੈਂ ਸੁਣਿਆ ਆਪਣੇ ਨਾਲ ਦੇ ਪਿੰਡ ਵੀ ਬਿਜਲੀ ਬੜੀ ਚੋਰੀ ਯਾਰ, ਇੱਥੇ ਥੋੜੀ ਗਰਾਰੀ ਅੜੀ। ਯਾਰ ਮੈਂ ਸੁਣਿਆ ਆਪਣੇ ਨਾਲ ਦੇ ਪਿੰਡ ਵੀ ਬੜੀ ਬਿਜਲੀ ਚੋਰੀ ਹੋਣ ਡਈ ਆ, ਮੈਨੂੰ ਲੱਗਦਾ ਇਹਨਾਂ ਦੇ ਪਟਾਕੇ ਪਾਉਣੇ ਹੀ ਪੈਣੇ ਆ।
ਯਾਰ ਬੜੀਆਂ ਗਲਤੀਆਂ ਹੋ ਰਹੀਆਂ, ਤੁਸੀਂ ਦੇਖ ਹੀ ਸਕਦੇ, ਸੀਨ ਹੀ ਪਰਫੈਕਟ ਆ ਰਹੀ।
ਨਾਲ ਦੇ ਪਿੰਡ ਬਿਜਲੀ ਬੜੀ ਚੋਰੀ ਹੋਣ ਡਈ, ਮੈਨੂੰ ਲੱਗਦਾ ਇਹਨਾਂ ਦੇ ਪਟਾਕੇ
ਪਟਾਕੇ ਪਾਉਣੇ ਹੀ ਪੈਣੇ ਆ। ਫੇਰ ਦੁਬਾਰਾ ਤੋਂ ਸੀਨ।
ਆਪਣੇ ਨਾਲ ਦੇ ਪਿੰਡ ਵੀ ਬੜੀ ਬਿਜਲੀ ਚੋਰੀ ਹੋਣ ਡਈ ਆ, ਲੱਗਦਾ ਇਹਨਾਂ ਦੇ ਪਟਾਕੇ ਪਾਉਣੇ।
ਫੇਰ ਗਲਤ ਹੋ ਗਿਆ। ਕਿ ਤੁਸੀਂ ਦੇਖ ਸਕਦੇ ਯਾਰ, ਮੈਂ ਮੋਟਰਸਾਈਕਲ ਤੇ ਖਲੋਤਾ ਆ ਤੇ ਉਹ ਉਹਨਾਂ ਦੇ ਸੀਨ ਲੈਂਦਾ ਪਿਆ ਆ, ਤੇ ਤੁਸੀਂ ਦੇਖ ਸਕਦੇ, ਲਓ ਆ ਗਏ ਸਾਡੇ ਬੰਦੇ, ਉਹ ਆ ਗਏ ਆ ਤੇ ਆ ਸੀਨ ਲੈ ਕੇ ਆਇਆ ਉਹਨਾਂ ਦੇ। ਠੀਕ ਆ, ਚੱਲੀਏ। ਬਣਾਈ ਨਹੀਂ ਵੀਡੀਓ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਉਹ ਤੇ ਉਹ ਸਾਡੇ ਆ ਰਹੇ ਆ ਬੰਦੇ, ਠੀਕ ਆ, ਆ ਗਏ ਸਾਡੇ ਬੰਦੇ।
ਚਲਾਏਂਗਾ ਕਿ ਚਲਾਵਾਂ ਮੋਟਰਸਾਈਕਲ?
ਚਲਾ ਲੇਂਗੇ ਤੇ ਚਲਾਈ ਆ, ਜਿੰਨੀ ਵੀਡੀਓ ਬਣਾਉਣੀ ਤੇ ਮੈਂ ਚਲਾ ਲੈਣਾ।
ਨਹੀਂ, ਵੀਡੀਓ ਬਣਾ, ਤੂੰ ਬਣਾ, ਹੁਣ ਤੈਨੂੰ ਪਤਾ ਨਾ। ਚੱਲ ਚੱਲੀਏ ਯਾਰ। ਤੇਲ ਹੀ ਮੁਕਾਤਾ, ਤੇਲ ਹੀ ਮੁਕਾਤਾ।
ਇੱਕ ਚਲੋ।
ਚੱਲ ਚੱਲ, ਠੀਕ ਹੈ, ਠੀਕ ਹੈ। ਉੱਥੇ ਸੀਨ ਹੁੰਦੇ ਪਏ ਆ ਤੇ ਆਪਾਂ ਇੱਥੇ ਖਲੋਤੇ ਪਏ ਆ। ਆਪਾਂ ਚੱਲੀਏ ਹੁਣ ਉਹਨਾਂ ਲਾਗੇ, ਦੇਖਦੇ ਆ ਕੀ ਕੰਮ ਕਰਨ ਡਿਆ ਆ। ਰੋਕ ਰੋਕ ਸੀਨ ਲੈਣ ਡਿਆ ਸੜਕ ਦੇ ਵਿੱਚ। ਤੇ ਦੇਖੋ ਤੁਸੀਂ ਯਾਰ, ਆ ਗਏ ਆ ਘਰ, ਤੁਸੀਂ ਦੇਖ ਸਕਦੇ। ਆਪਾਂ ਲਾਉਣ ਲੱਗੇ ਆ ਮੋਟਰਸਾਈਕਲ ਅੰਦਰ ਤੇ ਉਹ ਉਹਨਾਂ ਦੇ ਤੇ ਉਹ ਕਰਦਾ ਪਿਆ ਉਹਨਾਂ ਦੇ ਸੀਨ, ਦੇਖ ਸਕਦੇ ਤੁਸੀਂ। ਆਓ ਵੇ ਬਣਾ ਰਿਹਾ ਵੀਡੀਓ ਯਾਰ। ਮੋਟਰਸਾਈਕਲ ਲਾਤਾ, ਹੁਣ ਆਪਾਂ ਵੀ ਉੱਥੇ ਚੱਲੀਏ, ਸੀਨ ਨਹੀਂ ਹੋਣ ਡਿਆ ਸਹੀ। ਤੇ ਆਜੋ ਦੇਖਦੇ ਆ। ਲਓ ਜੀ, ਆ ਗਏ ਰੇੜ ਖੁੜ ਕੇ ਘਰੇ, ਰੇੜ ਖੁੜ ਕੇ। ਯਾਰ ਕੀ ਕਰਦੇ, ਕਦੀ ਬੈਕ ਹੋ ਜਾਂਦੇ, ਕਦੀ ਅੱਗੇ ਹੋ ਜਾਂਦੇ।
ਚੱਲ ਫਿਰ ਮੈਂ ਆ ਮੀਟਰ ਚੈੱਕ ਕਰਦਾ ਵਾਂ, ਤੂੰ ਅਗਲੇ ਮੀਟਰ ਚੈੱਕ ਕਰ ਲਈ, ਠੀਕ ਆ? ਤੇ ਬਾਕੀ ਮੋਟਰਸਾਈਕਲ ਤੋਂ ਗਲੀ 'ਚ ਲੱਗ। ਚੱਲ।
ਮੀਟਰ ਵੀ ਚੈੱਕ ਕਰਦੇ ਪਿਆ, ਦੇਖ ਸਕਦੇ ਤੁਸੀਂ। ਦੇਖ ਸਕਦੇ ਹੋ ਬੱਤੀ ਦੇ ਸੀਨ ਲੈਣ ਡਿਆ ਸੀ ਤੇ ਬੱਤੀ ਚਲ ਗਈ, ਬੱਤੀ ਬੰਦ ਹੋ ਗਈ। ਲਾਉਣਾ ਸੀ ਉਹਨੂੰ ਤੇ ਹੁਣ ਉਹ ਸੈੱਟ ਕਰਤਾ, ਉਹਨੂੰ ਸੈੱਟ ਵੈਟ ਕਰਤਾ। ਤੇ ਆ ਡੈਰੀ ਮੇਰੇ ਕੋਲ ਆ। ਤੇ ਹੁਣ ਸੀਨ ਵੇਖੋ ਹੁੰਦੇ ਪਏ ਇਹਨਾਂ ਦੇ। ਲਓ ਜੀ,
ਓਹੋ, ਇੱਥੇ ਤੇ ਜਿੰਦਾ ਲੱਗਾ ਵਾ, ਚਾਬੀ ਲੈ ਕੇ ਆਉਣਾ ਜਈ ਸਾਹਿਬ। ਓਹੋ, ਇੱਥੇ ਤੇ ਜਿੰਦਾ ਲੱਗਾ, ਚਾਬੀ ਲੈ ਕੇ ਆਉਣਾ ਜਈ ਸਾਹਿਬ ਤੋਂ।
ਹਾਂ, ਇਦਾਂ ਹੁੰਦੇ ਸੀਨੀ, ਇਦਾਂ ਹੁੰਦੀ ਵਿੰਦੀ ਸੀਨੀ ਸੀਨੀ। ਸਾਗੋ ਸਾਗੀ ਕੰਮ ਚੱਲੂ ਫਿਰ, ਸਾਗੋ ਸਾਗੀ ਹੈ ਆ, ਸਾਗ ਬਣੂਗਾ ਐ ਮੱਖਣ ਮੁੱਖਣ ਪਾ ਕੇ ਹੈ ਚਿੱਲ ਪੂਰਾ। ਆ ਫਿਰ ਟੋਕਰਾ ਆ ਭਰ ਕੇ ਲਿਆਂਦੀ ਸੀ ਰੇੜੀ ਪੂਰੀ ਤੇ ਵੇਲਾ ਖਾਲੀ ਹੋ ਗਈ ਉਹ ਇੰਨੇ ਕੁ ਏਰੀਏ ਦੇ ਵਿੱਚ ਹੀ। ਸਾਗ ਵਿਕਦਾ ਹੀ ਬੜਾ ਆ। ਤੇ ਨਾਲੇ ਤੁਹਾਨੂੰ ਪਤਾ ਗਾੜੀ ਠੰਡ ਆਉਣ ਡਈ ਆ ਤੇ ਵੈਸੇ ਵੀ ਠੰਡ ਆ ਹੀ ਗਈ, ਥੋੜਾ ਥੋੜਾ ਮੌਸਮ ਹੋ ਗਿਆ ਹੈ। ਸਾਗ ਹੁਣ ਜ਼ਿਆਦਾ ਬਣਾਉਂਦੇ, ਉਹਦੀ ਵੇਲਾ ਇੱਥੇ ਦਿਹਾੜੀ ਰਮਾਨ ਨਾਲ ਪੈ ਗਿਆ, ਚਾਰ ਪੰਜ ਘਰਾਂ ਵਾਲਿਆਂ ਨੇ ਸਾਗ ਲੈ ਲਿਆ। ਉਹ ਪੂਰੀ ਰੇੜੀ ਭਰੀ ਸੀ ਗੁਰੂਆ, ਅੱਧੀ ਰਹਿ ਗਈ। ਆਵੇ ਸਾਗ ਇੱਥੇ ਵਿਖਾਉਣਾ ਤੁਹਾਨੂੰ, ਇੱਦਾਂ ਖੜੇ ਇੱਧਰ ਉਹ ਇੱਕ ਸਾਗ ਦੀ ਉਹ ਢੇਰੀ ਪਈ ਆ, ਇੱਕ ਆ ਪਈ ਆ, ਠੀਕ ਆ। ਦੇਖ ਸਕਦੇ ਤੁਸੀਂ, ਅੱਜ ਇੱਥੇ ਵੀ ਸਾਗ ਬਣ।
ਕਰਾਉਣ ਆਏ ਲੋਕ ਹਜ਼ਾਰ, ਹੁਸਨ ਸਟਾਰ, ਹੁਸਨ ਸਟਾਰ।
ਡਾਕਟਰ ਡਾਕਟਰ ਸਾਗ ਫੜਾ ਕੇ ਆ ਗਿਆ ਜੋ ਘਰੋਂ, ਮਤਲਬ ਘਰੇ ਸਾਗ ਦੇ ਆਇਆ ਯਾਰ। ਮੈਂ ਇਹ ਕਹਿਣਾ ਚਾਹੁੰਦਾ, ਗਲਤ ਬੋਲੀ ਜਾਣ ਦਾ। ਅਸਲ 'ਚ ਵੀਡੀਓ ਬਣਾਉਣ ਦਾ ਨਾ, ਉਹ ਵੀਡੀਓ ਨਾ ਯਾਰ ਕੰਫਿਊਜ਼ ਜੇ ਬੌਂਦਲ ਜੇ ਗਏ ਆ, ਇਸ ਕਰਕੇ ਸਮਝ ਨਹੀਂ ਆ ਰਹੀ, ਕੁਝ ਗੱਲਾਂ ਗਲਤ ਹੋ ਗਈਆਂ, ਸੌਰੀ ਯਾਰ।
ਕਾਪੀ ਦੋ।
ਜਿਵੇਂ ਕਿ ਤੁਸੀਂ ਦੇਖ ਸਕਦੇ ਯਾਰ, ਅਸੀਂ ਹੁਣ ਖਾਣ ਲੱਗੇ ਆ ਰੋਟੀ, ਠੀਕ ਆ, ਵੀ ਬੰਦੇ ਨਾਲ ਹੀ ਕਹਿੰਦੇ ਭੁੱਖ ਲੱਗ ਗਈ ਤੇ ਹੁਣ ਰੋਟੀ ਖਾ ਕੇ ਬਾਕੀ ਕਰਦੇ ਵੀਡੀਓ ਆਪਾਂ ਕੰਟੀਨਿਊ ਅੱਗੇ ਸਟਾਰਟ ਕਰਦੇ ਆ, ਠੀਕ ਆ। ਤੁਸੀਂ ਦੇਖ ਸਕਦੇ ਦਹੀਂ ਤੇ ਨਾਲ ਆਲੂਆਂ ਦੀ ਸਬਜ਼ੀ ਤੇ ਨਾਲ ਰੋਟੀ, ਠੀਕ ਆ। ਤੇ ਦੇਖ ਸਕਦੇ ਰੋਟੀ ਖਾਂਦੇ ਪਏ ਤੇ ਉਸਤਾਦ ਖਾ ਚੁੱਕਾ ਹੈ ਤੇ ਆਹ ਦੇਖ ਸਕਦੇ ਤੁਸੀਂ। ਹੁਣ ਰੋਟੀ ਰਾਟੀ ਖਾ ਕੇ ਤੇ ਬਾਕੀ ਕੰਮ ਅੱਗੇ ਕਰਦੇ ਆ। ਪਹਿਲਾਂ ਰੋਟੀ, ਤੁਹਾਨੂੰ ਪਤਾ ਭੁੱਖਾ ਨਹੀਂ ਰਹਿਣਾ ਚਾਹੀਦਾ, ਰੋਟੀ ਜ਼ਰੂਰੀ ਆ, ਬਾਕੀ ਚੀਜ਼ਾਂ ਤੇ ਬਾਅਦ 'ਚ ਵੀ ਹੋ ਜਾਣਗੀਆਂ। ਉੱਦਾਂ ਤਾਂ ਕਰ ਲੈਣਾ ਹੀ ਵੀਡੀਓ, ਇਸ ਕਰਕੇ ਅਸੀਂ ਕਿਹਾ ਵੀ ਚੱਲ ਰੋਟੀ ਖਾ ਲਈਏ, ਬਾਅਦ ਟਾਈਮ ਤੁਹਾਨੂੰ ਪਤਾ ਚੀਜ਼ਾਂ ਦੇ ਟਾਈਮ ਲੱਗ ਜਾਂਦਾ, ਇਸ ਕਰਕੇ ਹੁਣ ਰੋਟੀ ਖਾ ਲਈ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਆਪਾਂ ਰੋਟੀ ਖਾ ਲਈ ਆ ਤੇ ਹੁਣ ਅੱਗੇ ਵੀਡੀਓ ਸਟਾਰਟ ਕਰਨ ਲੱਗੇ ਆ, ਠੀਕ ਆ। ਤੇ ਸਾਡੇ ਬੰਦਿਆਂ ਸਾਰਿਆਂ ਰੋਟੀ ਖਾ ਲਈ ਆ, ਦੇਖ ਸਕਦੇ ਤੁਸੀਂ। ਤੇ ਹੁਣ ਉਹਨਾਂ ਨੂੰ
ਕੱਲੀ ਰੋਟੀ ਥੋੜਾ ਖਾਧੀ ਆ, ਸਬਜ਼ੀ ਵੀ ਖਾਧੀ, ਦਹੀਂ ਵੀ ਖਾਧਾ।
ਸੁਸਤੀ ਪੈ ਹੁਣ ਸੁਸਤੀ ਸੁਸਤੀ ਪੈਣ ਡਈ ਬੰਦਿਆਂ ਨੂੰ ਹੁਣ।
ਆਹੋ ਆਹੋ ਸੁਸਤੀ ਨੀਂਦ ਜੀ ਵੀ ਆ ਰਹੀ ਆ, ਬਟ
ਹੁਣ ਨੀਂਦ ਆਉਣ ਡਈ ਆ, ਉੱਤੋਂ ਬੱਤੀ ਬੰਦ ਹੋਈ ਆ।
ਬੱਤੀ ਵੀ ਉੱਤੋਂ ਗਈ ਆ, ਦੇਖ ਸਕਦੇ। ਤੇ ਪਰ ਨੀਂਦ ਵੀ ਆ ਰਹੀ ਆ, ਤੁਹਾਨੂੰ ਪਤਾ ਰੋਟੀ ਖਾ ਕੇ ਦਰਜਾ ਪੈ ਜਾਂਦਾ, ਇਸ ਕਰਕੇ। ਪਰ ਅਸੀਂ ਵੀਡੀਓ ਬਣਾਉਣੀ ਕੰਪੀ ਅੱਜ, ਤੁਹਾਨੂੰ ਵੀ ਜਿਵੇਂ ਪਤਾ ਵੀ ਸਾਰਾ ਦਿਨ ਲੱਗ ਜਾਂਦਾ। ਹੁਣੇ ਤੁਹਾਨੂੰ ਮੈਂ ਟਾਈਮ ਵਿਖਾ ਦਿੰਦਾ, ਇੱਕ ਦੇ ਲਗਭਗ ਟਾਈਮ ਹੋ ਗਿਆ ਹੈ, ਇੱਕ ਇੱਕ ਦੇ ਇੱਕ ਦੇ ਲਗਭਗ ਟਾਈਮ ਹੋ ਚੁੱਕਾ ਹੈ। ਤੇ ਯਾਰ ਹਜੇ ਕਾਫੀ ਵੀਡੀਓ ਦੇ ਸੀਨ ਰਹਿੰਦੇ ਆ, ਟਾਈਮ ਲੱਗ ਜਾਣਾ, ਤੁਹਾਨੂੰ ਪਤਾ ਸਾਰਾ ਦਿਨ ਲੱਗ ਜਾਂਦਾ, ਇਸ ਕਰਕੇ ਅਸੀਂ ਕਰਨ ਲੱਗੇ ਹੁਣ ਵੀਡੀਓ ਸਟਾਰਟ ਅੱਗੇ। ਤੇ ਮੈਂ ਥੱਲੇ ਲਿੰਕ ਪਾਉਂਗਾ ਆਈਡੀ ਦਾ ਤੇ ਤੁਸੀਂ ਚੈੱਕ ਕਰ ਲਿਓ, ਫੁੱਲ ਵੀਡੀਓ ਉੱਤੇ ਆ ਚੁੱਕੀ ਆ, ਪਈਆਂ ਵੀ ਆਈਡੀਆਂ ਆਲਰੇਡੀ ਤੇ ਇਹ ਵੀ ਪੈ ਜਾਣੀ ਹੈ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਤੇ ਤੁਸੀਂ ਚੈੱਕ ਜ਼ਰੂਰ ਕਰ ਲਿਓ।
ਨਹੀਂ, ਦੁਬਾਰਾ ਤੋਂ ਮੇਰਾ ਪਰਛਾਵਾਂ ਆ ਗਿਆ ਇਹ 'ਚ।
ਜ਼ਿਆਦਾ ਟਾਈਮ ਨਹੀਂ ਲਾਉਣਾ।
ਤੇ ਤੁਸੀਂ ਯਾਰ ਬਣਾਉਂਦੇ ਪਏ ਵੀਡੀਓ ਅਸੀਂ,
ਕਰਦਾ।
ਚਲੋ ਆ ਜਾਓ।
ਦੇਖ ਸਕਦੇ ਤੁਸੀਂ।
ਹੋ ਲੈ ਵੀ ਚੇਲੇ, ਹੁਣ ਚਾੜ ਦੇ ਖੰਬੇ ਦੇ ਕਰੇਲੇ।
ਜਨਾਬ, ਹੁਣ ਤੇ ਨਹੀਂ ਹੁੰਦਾ ਇਹਨਾਂ ਦੇ ਮੁੰਡੇ ਦਾ ਵਿਆਹ।
ਕੈਮਰਾ ਵੇਖ ਲੈ ਵੇਖ।
ਇਹਨੂੰ ਮੈਂ ਸਿੱਧਾ ਮੈਨੂੰ ਵੇਖ ਕੇ ਕਹਿਣਾ, ਲੱਗਦਾ ਵੀਰ ਮੱਖੀ ਡਾਉਣ ਡਿਆ।
ਮੱਖੀ ਮੱਖੀ ਡੋਣੀ, ਪਰ ਕੈਮਰੇ ਵੱਲ ਨਹੀਂ ਵੇਖਣਾ।
ਨਹੀਂ, ਤੁਸੀਂ ਹੀਟਰ ਮੈਨੂੰ ਫੜਾ ਦੇਣਾ ਬਾਅਦ ਚ।
ਠੀਕ ਆ।
ਮੈਂ ਨਾ ਲੈ ਵੀ
ਯਾਰ, ਸਵੇਰ ਦੇ ਲੱਗੇ ਤੇ ਸਾਢੇ ਤਿੰਨ ਹੋ ਗਏ ਆ, ਹਜੇ ਵੀ ਵੀਡੀਓ ਖਤਮ ਨਹੀਂ ਹੋਈ।
ਤੁਸੀਂ ਰੱਖੋ।
ਦੋ, ਇੱਕ, ਸਟਾਰਟ।
ਹੋ ਲੈ ਵੀ ਚੇਲੇ, ਹੁਣ ਚਾੜ ਦੇ ਖੰਬੇ ਤੇ ਕਰੇਲੇ।
ਜਨਾਬ, ਹੁਣ ਤੇ ਨਹੀਂ ਉਹਨਾਂ ਦੇ ਮੁੰਡੇ ਦਾ ਵਿਆਹ ਹੁੰਦਾ, ਸਾਰੀਆਂ ਕਮੇਟੀਆਂ ਨੂੰ ਜੁਰਮਾਨਿਆਂ 'ਚ ਲੱਗਣਗੀਆਂ।
ਆ ਫਿਰ ਬਸ।
ਮੈਂ ਨਾ ਪੂਰਾ ਚਿੱਲ ਕਰਾ ਰਹੇ ਤੁਸੀਂ ਕੋਚ ਸਾਹਿਬ।
ਆ ਪੂਰਾ ਫਿੱਟ ਫਿੱਟ ਬੈਠਾ।
ਮੈਂ ਨਾ ਪੂਰਾ ਚਿੱਲ ਕਰਾ ਰਹੇ।
ਹੋ ਲੈ ਵੀ ਚੇਲੇ, ਚਾੜ ਦੇ ਖੰਬੇ ਤੇ ਕਰੇਲੇ। ਜਨਾਬ, ਹੁਣ ਤੇ ਨਹੀਂ ਉਹਨਾਂ ਦੇ ਮੁੰਡੇ ਦਾ ਵਿਆਹ।
ਤੁਸੀਂ ਦੇਖ ਸਕਦੇ ਸ਼ੂਟਿੰਗ ਵੇਖਣ ਵਾਲੇ ਕਿੰਨੇ ਜਾਣੇ ਆਈ ਜਾਂਦੇ ਆ। ਅਸੀਂ ਬਾਹਰ ਸਟੈਂਡ ਲਾਇਆ ਤੇ ਅਸੀਂ ਕਰਦੇ ਪਏ ਆ ਸ਼ੂਟ, ਦੇਖ ਸਕਦੇ ਤੁਸੀਂ ਯਾਰ। ਤੇ ਹਜੇ ਵੀ ਵੀਡੀਓ ਖਤਮ ਨਹੀਂ ਹੋਈ, ਚਾਰ ਵਜ ਚੱਲੇ ਆ ਤੇ ਅਸੀਂ ਬਣਾ ਰਹੇ ਆ ਅਜੇ ਵੀ। ਤੁਸੀਂ ਦੇਖ ਸਕਦੇ ਯਾਰ, ਪਾਣੀ ਪੀਂਦੇ ਪਏ ਆ, ਹੁਣ ਵੀਡੀਓ ਖਤਮ ਹੋਈ ਆ ਤੇ ਦੇਖ ਸਕਦੇ ਤੁਸੀਂ।
ਗੁਰੂਆ ਪਤਾ ਦਾ ਕੰਮ ਹੁੰਦਾ।
ਉਹਨਾਂ ਪਾਣੀ
ਪੱਖਾ ਚਲਾ ਲਓ।
ਜੀ, ਤੁਸੀਂ ਦੇਖ ਸਕਦੇ ਚਾਰ ਤੋਂ ਉੱਪਰ ਟਾਈਮ ਹੋ ਗਿਆ। ਜਿਵੇਂ ਮੈਂ ਵਲੌਗ ਸਵੇਰੇ ਸਟਾਰਟ ਕੀਤਾ ਸੀ, ਉਦੋਂ ਆਪਣੇ ਸਾਢੇ ਸੱਤ ਵਜੇ ਤੁਹਾਨੂੰ ਮੈਂ ਦੱਸਿਆ, ਚਲੋ ਅੱਠ ਵਜੇ ਵੀ ਮੰਨੋ, ਜੇ ਅੱਠ ਵਜੇ ਵੀ ਅਸੀਂ ਸਟਾਰਟ ਕੀਤੀ ਵੀਡੀਓ ਤੇ ਲਾ ਲਓ ਤੁਸੀਂ ਹਿਸਾਬ, ਸਵੇਰ ਦੇ ਲੱਗੇ ਆ ਤੇ ਹੁਣ ਵੀਡੀਓ ਮੁੱਕੀ ਆ, ਚਾਰ ਤੋਂ ਉੱਪਰ ਟਾਈਮ ਹੋ ਗਿਆ, ਸਾਢੇ ਚਾਰ ਹੋ ਗਏ ਆ, ਦੇਖ ਹੀ ਸਕਦੇ ਤੁਸੀਂ।
ਬਹੁਤ ਮਿਹਨਤ
ਬਹੁਤ ਜ਼ਿਆਦਾ ਮਿਹਨਤ ਲੱਗੀ ਗਾਇਸ, ਇੱਧਰ ਵੀ ਕੈਮਰਾ ਘੁਮਾਓ ਥੋੜਾ ਜਿਹਾ।
ਬਹੁਤ ਜ਼ਿਆਦਾ ਮਿਹਨਤ ਲੱਗਦੀ ਆ।
ਇਹ ਸਾਨੂੰ ਪਤਾ ਹੋਣਾ।
ਦਸ ਮਿੰਟ ਦੀ, ਪੰਜ ਮਿੰਟ ਦੀ ਵੀਡੀਓ ਵੇਖਣੀ ਸੌਖੀ ਆ, ਪਰ ਜਿਹੜੀ ਇਹਦੇ ਪਿੱਛੇ ਮਿਹਨਤ ਲੱਗਦੀ ਆ, ਉਹ
ਹੋਰ
ਉਹ ਤੁਹਾਨੂੰ ਵਲੌਗ ਦੇ ਵਿੱਚ ਹੀ ਪਤਾ ਲੱਗੂਗਾ ਕਿੰਨੀ ਮਿਹਨਤ ਲੱਗਦੀ ਆ।
ਬਾਹਲੀ ਔਖੀ ਆ। ਹਾਂ, ਤੁਸੀਂ ਆ ਵਲੌਗ ਵੇਖੋ, ਫਿਰ ਸਾਡੀ ਵੀਡੀਓ ਵੇਖਿਓ, ਫਿਰ ਤੁਹਾਨੂੰ ਮਜ਼ਾ ਆਊਗਾ ਵੀਡੀਓ ਵੇਖ।
ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਯਾਰ, ਬੜੀ ਔਖੀ ਵੀਡੀਓ ਮੁਕਾਈ ਅੱਜ, ਮੁੱਕਦੀ ਨਹੀਂ ਸੀ ਇਹ ਵੈਸੇ, ਇਹ ਅਗਲੇ ਦਿਨ ਤੇ ਗੱਲ ਪੈਣੀ ਸੀ, ਪਰ ਅਸੀਂ ਡਟੇ ਰਹੇ, ਰੋਟੀ ਖਾ ਕੇ ਫਿਰ ਕੰਮ ਚਾਲੂ ਕੀਤਾ, ਚਾਹ ਪੀ ਕੇ ਫਿਰ ਕੰਮ ਚਾਲੂ ਕੀਤਾ। ਹੁਣ ਪਾਣੀ ਪੂਣੀ ਪੀਣ ਡਿਆ, ਇੱਕ ਵਾਰੀ ਸਾਹ ਪਾਣੀ ਲੈਣ ਡਿਆ, ਠੀਕ ਹੈ।
ਹੁਣ ਜਿਹਦੇ ਪੱਲੇ ਇੱਕ ਗੱਲ ਹੈਗੀ ਏ, ਆਹ ਵੀਡੀਓ ਫਿਰ ਬਣ ਗਈ ਨਾ, ਇਹ ਵੀਡੀਓ ਨੂੰ ਜਾਰੀ ਧਮਾਲ ਪਾਉਣੀ ਜੇ।
ਤੇ ਚਾਹ ਬਣਦੀ ਆ, ਚਾਹ ਪੀ ਕੇ ਜਾਂਦੇ ਹੁਣ ਘਰ ਆਪਾਂ, ਠੀਕ ਆ। ਚਾਹ ਬਣਾਉਣ ਦਾ, ਚਾਹ ਪੀ ਕੇ ਜਾਂਦੇ ਘਰ ਆਪਾਂ ਹੁਣ।
ਇਹਦੇ ਵਿੱਚ ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲਾ।
ਤੇ ਚਾਹ ਵੀ ਆ ਗਈ ਹੈ, ਤੁਸੀਂ ਦੇਖ ਸਕਦੇ। ਤੇ ਯਾਰਾ ਮੇਰੀਆਂ ਗੱਲਾਂ ਤੋਂ ਹੱਸਦਾ ਪਿਆ।
ਤੂੰ ਗੱਲ ਹੀ ਦੇਖ ਸਕਦੇ ਤੇ ਰਿਕਾਰਡ ਤੁਸੀਂ ਵੇਖ ਸਕਦੇ।
ਤੇ ਚਾਹ ਪੀਂਦੇ ਪਏ
ਡਾਲਰ ਚੇਂਜ ਕਰੋ ਗਾਇਸ।
ਗਾਇਸ,
ਤੇ ਚਾਹ ਪੀ ਕੇ ਜਾਂਦੇ ਹੁਣ ਆਪਾਂ ਘਰ, ਠੀਕ ਹੈ। ਤੁਸੀਂ ਦੇਖ ਸਕਦੇ ਸਾਗ ਵੀ ਬਣਦਾ ਪਿਆ ਤੇ ਦੇਖ ਸਕਦੇ ਤੁਸੀਂ। ਯਾਰ ਆਪਾਂ ਜਿਹੜਾ ਥੰਬਨੇਲ YouTube ਤੇ ਲਾਉਣਾ, ਉਹਦੀ ਫੋਟੋਆਂ ਖਿੱਚਣ ਲੱਗਿਆ ਤੇ ਤੁਸੀਂ ਦੇਖਿਓ ਤੇ ਖਿੱਚਣ ਲੱਗੇ ਆ। ਚਲੋ ਯਾਰ ਖਿੱਚੋ।
ਕਰੇਗਾ ਹੋਰ ਕਰੂਗਾ ਇਹ ਕਰਕੇ।
ਸਟਾਈਲ ਸੋਚਣ ਡਿਆ ਕਿੱਦਾਂ ਸਟਾਈਲ ਮਾਰਨਾ, ਠੀਕ ਹੈ।
ਇਹਨੂੰ ਫੜਾ ਦਿਓ ਜਾਂ ਇਹਨੂੰ ਫੜਾ ਦਿਓ।
ਤੇ ਦੇਖ ਸਕਦੇ ਤੁਸੀਂ, ਚਲੋ ਮਾਰੋ ਸਟਾਈਲ।
ਚਲੋ ਜੀ, ਮਾਰੋ ਸਟਾਈਲ, ਥੰਬਨੇਲ ਵਾਸਤੇ ਫੋਟੋਆਂ।
ਆਹ ਕਿੱਦਾਂ ਦਾ ਸਟਾਈਲ ਹੈ?
ਕਿੱਦਾਂ ਦਾ ਮਾਰਨਾ?
ਪਿੱਛੇ ਉਹ ਥੋੜਾ ਪਿੱਛੇ ਬੂਹੇ ਜਿਹੇ ਦੇ ਨਾਲ ਹੋ ਨਾ,
ਤੂੰ ਖਾ ਜਾ ਭਾਈ ਬੂਹੇ ਦਿਖਾ ਕੇ।
ਬਲੋ ਵਲੌਗਰ ਸਾਹਿਬ ਹੁਣ ਦੱਸਣ ਡਏ ਆ ਕਿ ਕਿਹੜੇ ਐਂਗਲ ਤੋਂ ਫੋਟੋ ਖਿੱਚਣੀ ਆ।
ਫੋਟੋ ਨੀ ਯਾਰ ਇਧਰੋਂ ਸਾਫ਼ ਜੀ ਆਉਂਦੀ। ਚੱਲ
ਲਓ ਜੀ, ਥੰਬਨੇਲ ਵਾਸਤੇ ਫੋਟੋਆਂ ਖਿੱਚਣ ਦੇ।
ਕੀ ਕਹੀਆਂ ਲੱਤਾਂ ਫੜ
ਉਂਗਲ ਜੀ ਗੱਲ, ਦੂਜਾ ਹੱਥ ਕੱਢ।
ਦੂਜਾ ਹੱਥ ਵੀ ਐ ਚੌਂਕ ਜਿਹਾ। ਹਾਂ, ਆਈ ਮੇਣਗੇ ਬਈ।
ਹੁਣ ਮਾਰਿਆ ਥੰਬਨੇਲ ਵੀ ਫੜੇ ਗਏ, ਫੜੇ ਗਏ ਏਡੇ ਬੰਦੇ।
ਚੱਲ
ਆ ਸੋ ਗਾਇਸ, ਹੁਣ ਮਹਾਂ ਕਰੇ ਜਾ ਕੇ ਥੰਬਨੇਲ ਸੈੱਟ ਹੋਇਆ।
ਮੈਂ
ਹਾਂ, ਅਸਲੀ ਗੇਮ ਤੇ ਹੁਣ ਪਾਉਣ ਡਿਆ ਤੇ ਮੁੰਡਾ। ਸੋ ਗਾਇਸ, ਇੱਕ ਰੀਟੇਕ ਫੇਰ।
ਗਾਇਸ, ਹੁਣ ਤੁਹਾਨੂੰ ਦਿਖਾਉਂਦੇ ਇਹਦਾ ਥੰਬਨੇਲ, ਚੈੱਕ ਕਰੋ। ਹੁਣ ਇਹਨੂੰ ਆਪਾਂ ਡਾ ਦੇਣਾ ਨਾ ਦੀ ਬੈਕਗ੍ਰਾਉਂਡ ਨੂੰ, ਚੈੱਕ ਕਰੋ। ਇਹ ਆ ਸੈਮਸੰਗ ਦੀ A I feature ਉਹ ਐਨ ਚਲ ਜਾ।
ਕਿਧਰ ਗਈ? ਸੈਮਸੰਗ ਦੀ A I ਹੈ।
ਠੀਕ ਆ, ਉੱਥੇ ਨਹੀਂ ਸਹੀ ਲੱਗਣ ਡਿਆ, ਏਦਾਂ ਪਰਫੈਕਟ ਲੱਗਣ।
ਹਾਂ।
ਹੁਣ ਸਹੀ ਨਹੀਂ ਲੱਗਣ ਡਿਆ ਜੋ ਬਣ ਗਈ ਫੋਟੋ ਤਿੰਨ ਚਾਰਾਂ ਦੀ ਉਦੋਂ ਘੈਂਟ।
ਉਹ ਨਹੀਂ, ਐਵੇਂ ਸਹੀ ਆ।
ਜੀ ਜਿਵੇਂ ਕਿ ਤੁਸੀਂ ਵੇਖਿਆ vlog, ਠੀਕ ਆ, ਮੈਂ ਬਣਾਇਆ, ਠੀਕ ਆ। ਅਸੀਂ ਜਿਹੜੀ ਵੀਡੀਓ ਬਣਾਉਣ ਗਏ, ਟਾਈਮ ਵੈਸੇ ਕਾਫੀ ਲੱਗ ਗਿਆ, ਹੁਣ ਫ੍ਰੀ ਹੋਏ ਆ। ਫੋਟੋਆਂ ਫਾਟੋਆਂ ਵੀ ਖਿੱਚੀਆਂ ਥੰਮ ਲਈ, ਠੀਕ ਆ। ਬਾਅਦ ਵਿੱਚ ਸੀਨ ਰਹਿੰਦੇ ਸੀ ਕੁਝ ਕਰਨ ਵਾਲੇ, ਉਹ ਵੀ ਫਿਰ ਕੀਤੇ ਕੂਤੇ। ਤੇ ਯਾਰ ਹੁਣ ਫ੍ਰੀ ਹੋਏ ਆ, ਸਾਰਾ ਦਿਨ ਲੱਗ ਗਿਆ ਅੱਜ ਵੀ। ਵੀਡੀਓ ਅੱਠ ਨੌਂ ਮਿੰਟਾਂ ਦੀ ਬਣਦੀ ਆ ਤੇ ਸਾਰਾ ਦਿਨ ਲੱਗ ਜਾਂਦਾ ਆ, ਫਿਰ ਕੱਟ ਕੱਟ ਸੀਨ ਕਰਨੇ ਪੈਂਦੇ ਆ। ਤੇ ਇੱਕ ਗੱਲ ਇਹ ਵੀ ਅਸੀਂ ਉੱਥੇ ਗਏ ਹਾਂ, ਆਪਣਾ ਬਿਜਲੀ ਘਰ ਗਏ ਹਾਂ, ਫਿਰ ਉੱਥੋਂ ਦੇ ਸੀਨ ਹੋਏ, ਉਹ ਵੀ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਜ਼ਿਆਦਾ ਨਹੀਂ ਤੇ ਪਤਾ ਨਹੀਂ ਦਸ ਦਸ ਬਾਰਾਂ ਕਿਲੋਮੀਟਰ ਕਿਹਾ ਸੀ, ਉੱਥੇ ਵੀ ਟਾਈਮ ਲੱਗ ਗਿਆ ਕਾਫੀ ਤੇ ਇਹ ਚੱਕਰ ਪੈ ਗਿਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਚੀਜ਼ਾਂ ਸੌਖੀਆਂ ਨਹੀਂ ਬਣ ਜਾਂਦੀਆਂ, ਠੀਕ ਆ। ਬਾਕੀ ਕਹਿਣ ਵਾਲੇ ਪਿੰਡ ਦੇ ਜਾਂ ਬਾਹਰ ਦੇ ਬੰਦੇ ਕਹਿ ਦਿੰਦੇ ਆ ਵੀ ਸਹੀ ਨਹੀਂ ਬਣੀ ਜਾਂ ਨਿੱਕੀ ਬਣਾਈ ਆ ਜਾਂ ਸੌਖੀ ਨਹੀਂ, ਬੰਦੇ ਇਹ ਚੀਜ਼ਾਂ ਕਹਿ ਦਿੰਦੇ ਆ, ਠੀਕ ਆ। ਮੈਂ ਵੈਸੇ ਇੱਕ ਗੱਲ ਕਰਨ ਡਿਆ ਵੀ ਮਾੜਾ ਕਹਿਣ ਵਾਲੇ ਨੇ ਮਾੜਾ ਕਹਿ ਹੀ ਦੇਣਾ। ਬਾਕੀ ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ, ਚੀਜ਼ ਸੌਖੀ ਨਹੀਂ ਆ, ਠੀਕ ਆ। ਤੇ ਬਾਕੀ ਇਹ ਦੱਸਣਾ ਚਾਹੁੰਦਾ ਤੇ ਅੱਜ ਦਾ vlog ਇੱਥੇ ਖਤਮ ਕੀਤਾ ਜਾਂਦਾ। ਮਿਲਾਂਗੇ ਅਗਲੇ vlog ਦੇ ਵਿੱਚ, ਅਗਲੇ ਦਿਨ ਦੇ ਵਿੱਚ।